ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਬਾਈ ਨੇ ਨਾ ਅੱਜ ਇੱਕ ਵੱਖਰੀ ਜਿਹੀ ਚੀਜ਼ ਬਣਾਈ ਹੈ ਲੌਂਗੋਵਾਲ ਦੇ ਵਿੱਚ, ਮੰਡੇਰ ਰੋਡ ਬਾਤ। ਬਾਈ, ਦੁਕਾਨ ਦਾ ਐਡਰੈਸ ਦਿਖਾ ਦੇ ਉੱਪਰੋਂ। ਬਾਈ ਨੇ ਬੰਦਿਆਂ ਦਾ ਕੰਮ ਖਤਮ ਕਰਤਾ ਤੇ ਹਰਾ ਚਾਰਾ ਵੱਢਣ ਵਾਸਤੇ ਮਸ਼ੀਨ ਬਣਾਈ ਹੈ ਬਾਈ ਨੇ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ, ਕੈ ਫੁੱਟਾ ਕਟਰ ਦਾ, ਕਿੰਨੇ ਇੰਚੀ ਕਟਰ?
ਇਹ ਸਾਢੇ ਚਾਰ ਫੁੱਟ ਕਟਰ ਆ ਜੀ।
ਸਾਢੇ ਚਾਰ ਫੁੱਟ ਕਟਰ ਆ ਗਿਆ। ਹਾਂ, ਤੇ ਇਹਦੇ ਬਾਈ ਗੇਅਰ ਕਿੰਨੇ ਨੇ?
ਇਹਦੇ ਦੇ ਵੀਰੇ ਪੰਜ ਆ।
ਪੰਜ ਗੇਅਰ, ਇੱਕ ਰਿਵਰਸ ਆ। ਤੇ ਬਾਈ, ਇਹ ਮੰਨ ਲਓ ਟਰਾਲੀ ਕਿੰਨੇ ਕੁ ਟਾਈਮ 'ਚ ਵੱਢ ਦੂਗਾ?
ਟਰਾਲੀ ਅੱਧੇ ਘੰਟੇ ਚ।
ਅੱਧੇ ਘੰਟੇ ਦੇ ਵਿੱਚ ਟਰਾਲੀ ਵੱਢ ਦੂਗਾ। ਤੇ ਕਿਹੜੀ ਕਿਹੜੀ ਚੀਜ਼ ਜਿਹੜੀ ਇਹ ਵੱਢ ਸਕਦਾ? ਬੱਚੀ ਠੀਕ ਹੈ, ਠੀਕ ਹੈ।
ਰਾਈ ਘਾਹ ਹੋ ਗਿਆ, ਜਵੀ ਹੋ ਗਈ, ਛੋਟੀ ਫਸਲ ਕੋਈ ਵੀ ਕੱਟ ਸਕਦੇ ਆ।
ਇੰਜਣ ਦੀ ਬਾਈ ਗੱਲ ਕਰੀਏ ਆਪਾਂ, ਕਿੰਨੇ ਪਾਵਰ ਦਾ ਇੰਜਣ ਇਹਦਾ?
ਇਹ ਪੰਜ ਐਚ ਪੀ ਦਾ ਜੀ।
ਪੰਜ ਪੰਜ ਐਚ ਪੀ ਦਾ ਤੇ ਪੰਜ ਗੇਅਰ ਹੋ ਗਏ ਨਾ ਬਾਈ।
ਹਾਂਜੀ।
ਤੇ ਇਹਦਾ ਵਜਨ ਕਿੰਨਾ ਸਾਰਾ ਮਸ਼ੀਨ ਦਾ?
ਵਜਨ ਲਗਭਗ ਪੰਜ ਕੁਇੰਟਲ।
ਠੀਕ ਹੈ ਬਾਈ। ਇਹਨੂੰ ਕੱਟ ਨੂੰ ਅਪ ਡਾਊਨ ਕਰਨ ਵਾਸਤੇ ਕੋਈ ਹਾਈਡ੍ਰੋਲਿਕ ਤੇਲ ਲਾਇਆ ਆਪਾਂ?
ਹਾਂਜੀ, ਉਹ ਲੀਵਰ ਲੱਗਿਆ ਜੀ।
ਠੀਕ ਹੈ, ਉਹ ਲੱਗਿਆ ਹੋਇਆ ਉਧਰ ਲੀਵਰ ਹੈ।
ਹਾਂਜੀ।
ਤੇ ਕਲੱਚ ਬ੍ਰੇਕ ਜਮਾ ਟਰੈਕਟਰ ਵਾਂਗੂ ਲਾਏ ਨੇ ਨਾ ਬਾਈ?
ਹਾਂ, ਹਾਂਜੀ ਹਾਂਜੀ।
ਤੇ ਇਹਦੀ ਰੇਸ ਕਿੱਥੇ ਆ ਬਾਈ?
ਰੇਸ ਨਹੀਂ, ਰੇਸ ਪੱਕੀ ਹੈ ਜੀ।
ਰੇਸ ਪੱਕੀ ਹੈ।
ਹਾਂਜੀ।
ਤੇ ਆਹ ਕੀ ਸਿਸਟਮ ਹੈ ਬਾਈ?
ਵਾਸਤੇ।
ਕਟਰ ਚਲਾਉਣ ਵਾਸਤੇ, ਜਿਵੇਂ ਮਸ਼ੀਨ ਦੇ ਲੱਗਿਆ ਹੁੰਦਾ ਕਟਰ ਬੰਦ ਕਰ ਚਲਾਉਣ।
ਹਾਂਜੀ। ਹਾਂਜੀ ਹਾਂ ਹਾਂਜੀ।
ਠੀਕ ਹੈ। ਤੇ ਬਾਈ, ਇਹਦੇ ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਇਹਦੇ ਮੰਨ ਲਓ ਬਾਹਲੀ ਲਾਤੜ ਨਹੀਂ ਕਰਦੇ ਨਾ, ਬਰੀਕੀ 'ਚ ਲਾਇਆ ਹੋਇਆ ਕੰਮ।
ਨਾ ਨਾ, ਜਮੀ ਨਹੀਂ। ਹੂੰ ਹੂੰ।
ਤੇ ਬਾਈ, ਡੀਜ਼ਲ ਇਹ ਕਿੰਨਾ ਖਾਂਦਾ ਇੰਜਣ?
ਕਿੱਲੇ ਦਾ ਮੰਨ ਕੇ ਚੱਲੋ ਜੀ ਦੋ ਕੁ ਲੀਟਰ।
ਦੋ ਕੁ ਲੀਟਰ ਕਿੱਲੇ ਦਾ, ਉਹ ਵੀ ਜੇ ਥੋੜਾ ਮੰਨ ਲਓ ਜ਼ਿਆਦਾ ਵੱਡਾ ਬਰਸੀਨ ਜਾਂ।
ਹੂੰ।
ਤੇ ਕਣਕ ਕੁਣਕ ਤਾਂ ਨਹੀਂ ਵੱਢਦਾ ਬਾਈ?
ਨਾ ਜੀ।
ਠੀਕ ਹੈ।
ਹਾਂ।
ਤੇ ਬਾਈ, ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਵੀਡੀਓ ਦੇਖ ਕੇ, ਕਿੰਨੇ 'ਚ ਤਿਆਰ ਹੋ ਜਾਊਗਾ?
ਇਹ ਵੀਰੇ ਇੱਕ ਅੱਸੀ ਦਾ ਜੀ।
ਇੱਕ ਲੱਖ ਅੱਸੀ ਹਜ਼ਾਰ ਦਾ, ਜਮਾ ਨਿਊ ਫਰੈਸ਼।
ਹਾਂਜੀ, ਫਰੈਸ਼।
ਠੀਕ ਹੈ। ਜੇ ਕੋਈ ਮੇਰਾ ਵੀਰ ਵੀਡੀਓ ਦੇਖਦਾ ਜਿਹੜਾ, ਉਹ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ, ਗੱਲ ਕਰ ਲਿਓ ਤੇ ਆ ਜਾਓ ਲੌਂਗੋਵਾਲ ਮੰਡੇਰ ਰੋਡ। ਠੀਕ ਹੈ ਬਾਈ। ਕਿੰਨੇ ਪਾਵਰ ਦਾ ਫੀਡਰ ਹੈ, ਕਿੰਨੇ ਐਚਪੀ ਹੈ?
ਸਾਢੇ ਸੱਤ ਦਾ ਜੀ।
ਸਾਢੇ ਸੱਤ ਦਾ।
ਹਾਂਜੀ।
ਇਹ ਫੋਰ ਬਾਈ ਫੋਰ ਆ ਗਿਆ ਬਾਈ?
ਨਹੀਂ ਨਹੀਂ, ਟੂ ਵੀਲ ਹੀ ਹੈ।
ਟੂ ਵੀਲ ਹੀ ਹੈ।
ਹਾਂ।
ਇਹ ਨੌਰਿਆਂ ਵਾਸਤੇ ਹੈ ਨਾ ਸਪੈਸ਼ਲ, ਮੰਨ ਲਓ ਜਿੱਥੇ ਪਸ਼ੂ ਜ਼ਿਆਦੇ ਨੇ ਉੱਥੇ ਗੋਹਾ ਟਾਲਣ ਵਾਸਤੇ।
ਹੂੰ ਹੂੰ ਹੂੰ।
ਕਲਾ ਗੋਹਾ ਟਾਲ ਇਕੱਠਾ ਹੀ ਕਰਦਾ ਹੈ, ਬਾ ਮੂਹਰੋਂ ਧੱਕ ਕੇ ਲੈਣਾ।
ਹਾਂ, ਇਕੱਠਾ ਹੀ ਕਰੋ। ਹਾਂ।
ਠੀਕ ਹੈ। ਤੇ ਬਈ ਆਹ ਕੀ ਜੁਗਾੜ ਆ ਇਹਦਾ? ਦੇ ਦੇਖੀ ਆ
ਇਹ ਗੇਅਰ ਲੀਵਰ ਦਾ ਜੀ।
ਤੇ ਦੂਜਾ ਕੈ ਗੇਅਰ ਨੇ ਬਾਈ ਇਹਦੇ?
ਹਾਂ। ਚਾਰ।
ਚਾਰ ਗੇਅਰ, ਤਿੰਨ ਅੱਗੇ ਨੂੰ,
ਨਹੀਂ, ਚਾਰਾਂ 'ਚ ਹੀ ਬੈਕ ਹੁੰਦਾ ਜੀ।
ਚਾਰਾਂ 'ਚ ਹੀ ਬੈਕ ਹੁੰਦਾ। ਜੌਂਡੀਅਰ ਵਾਲਾ ਕੰਮ ਕਰਤਾ।
ਹਾਂ ਜੀ।
ਚਾਰ ਗੇਅਰ ਨੇ, ਚਾਰਾਂ 'ਚ ਹੀ ਬੈਕ ਹੁੰਦਾ ਜੌਂਡੀਅਰ ਵਾਂਗੂ। ਬਾਈ ਨੇ ਪੂਰਾ ਦਿਮਾਗ ਲਾ ਕੇ ਚੀਜ਼ ਬਣਾਈ ਆ। ਤੇ ਹਾਈਡ੍ਰੋਲਿਕ ਤੇਲ ਬਾਈ, ਇਹ ਉਹ ਉੱਪਰ ਤੇ ਕਰਨ ਵਾਸਤੇ ਆ।
ਹਾਂਜੀ। ਹਾਂਜੀ ਹਾਂਜੀ, ਡਿਸਟ੍ਰੀਬਿਊਟਰ।
ਠੀਕ ਹੈ। ਇਹਦੇ ਵੀ ਡਿਸਟ੍ਰੀਬਿਊਟਰ ਨਾਲ ਚੱਕੂਗਾ ਸਾਰਾ ਕੁਝ।
ਹੂੰ।
ਠੀਕ ਹੈ ਬਾਈ। ਤੇ ਬਾਈ, ਜੇ ਕਿਸੇ ਮੇਰੇ ਵੀਰ ਨੇ ਇਹ ਬਣਵਾਉਣਾ ਹੋਵੇ, ਕਿੰਨੇ ਕੁ ਦਾ ਬਣ ਜੂਗਾ?
ਇਹ ਇੱਕ ਤੀਹ ਦਾ ਜੀ।
ਇੱਕ ਲੱਖ ਤੀਹ ਹਜ਼ਾਰ ਦਾ।
ਹਾਂਜੀ।
ਲਓ ਵੀ ਮਿੱਤਰੋ, ਜੇ ਕਿਸੇ ਨੇ ਬਣਵਾਉਣਾ ਹੈ, ਇੱਕ ਲੱਖ ਤੀਹ ਹਜ਼ਾਰ ਦਾ ਬਾਈ ਕਹਿੰਦਾ ਬਣਾ ਦਾਂਗੇ।
ਹੂੰ।
ਸ਼ੀਟ ਕੱਸ ਕੇ ਦੇਊਗਾ, ਡਰਾਈਵਰ ਬਣ ਕੇ ਜਮਾ। ਤੇ ਰਿਵਰਸ ਗੇਅਰ ਹੈ, ਚਾਰ ਗੇਅਰ ਨੇ, ਚਾਰੇ ਬੈਕ, ਚਾਰੇ ਅੱਗੇ ਨੂੰ ਜਾਂਦੇ ਆ ਫਾਰਵਰਡ। ਪੂਰੀ ਸੋਹਣੀ ਚੀਜ਼ ਬਣੀ ਹੋਈ। ਨੌਰਿਆਂ ਵਾਸਤੇ ਜਾਂ ਕਿਸੇ ਨੇ ਆਮ ਲਿਆਣਾ ਮੇਰੇ ਵੀਰ ਨੇ ਤਾਂ ਲਿਆ ਸਕਦਾ ਬਾਈ ਨਾਲ। ਨੰਬਰ ਬਾਈ ਸਕਰੀਨ ਤੇ ਚੱਲੀ ਜਾਂਦਾ। ਬਾਈ ਆਪਣਾ ਸ਼ੁਭ ਨਾਮ ਕੀ ਆ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਪਿੰਡ ਲੌਂਗੋਵਾਲ। ਤੇ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਬਾਈ।